ਬੱਸ ਕੱਚੇ ਫਾਟਕ ਤੋਂ ਲੰਘਦੀ ਜੀ, ਉੱਥੇ ਕੋਈ ਕੁੱਤਾ ਆ ਜਾਂਦਾ ਜੀ ਅੱਗੇ। ਉਹਨੂੰ ਬਚਾਉਣ ਲੱਗੇ ਜੀ, ਇਹਨਾਂ ਨੇ ਬੱਸ ਵੀ ਘੁਮਾਈ ਆ ਜੀ, ਪਰ ਉਹ ਕੁੱਤਾ ਰੱਬ ਜਾਣੇ ਮਰ ਗਿਆ ਜੀ, ਇੱਕ ਬਚ ਗਿਆ, ਅਸੀਂ ਨਹੀਂ ਦੇਖਿਆ ਜੀ। ਗਾਹਾਂ ਅੱਗੇ ਜਵਾਕ ਹੋਰ ਚੜਾਉਣੇ ਤੋਂ ਇੱਥੇ ਤੱਕ ਘੇਰ ਕੇ ਜੀ ਬੱਸ ਚੋਂ ਕੱਢ ਕੇ ਇਹਨਾਂ ਨਾਲ ਕੁੱਟਮਾਰ ਕੀਤੀ ਜੀ, ਕੁੱਟਿਆ ਜੀ ਬਹੁਤ। ਚੱਕ ਕੇ ਲਿਆ ਕੇ ਜੀ ਘਰਾਂ ਲਿਆਂਦਾ ਜੀ, ਮਤਲਬ ਇੱਕ ਦਾ ਕਿਡਨੈਪ ਕਰ ਲਿਆ ਜੀ, ਘਰਾਂ ਲਿਆ ਕੇ ਕੁੱਟਿਆ ਜੀ। ਫਿਰ ਪੱਗ ਵੀ ਖੋਲੀ ਆ ਜੀ ਇਹਦੀ ਤੇ ਬਾਲਾਂ ਤੋਂ ਫੜ ਫੜ ਕੇ ਥੱਲੇ ਮਾਰਿਆ ਜੀ। ਉਹ ਬਚਾਅ ਦੇ ਵਿੱਚ ਉਹਨਾਂ ਦੀ ਬਾਂਹ ਵੀ ਟੁੱਟੀ ਹੋਈ ਆ ਜੀ।
ਕੋਈ ਲਾਗ ਡਾਟ ਸੀਗੀ ਪਹਿਲਾਂ ਇਹਨਾਂ ਦੇ ਨਾਲ? ਕੋਈ ਕਦੇ ਗੱਲਬਾਤ ਤਾਂ ਨਹੀਂ?
ਨਹੀਂ ਜੀ, ਸਾਡੀ ਕੋਈ ਲੱਗਦਾ ਇਹ ਤਾਂ ਲੜੀ ਨਹੀਂ ਜੀ ਕਦੇ ਕਿਸੇ ਨਾਲ।
ਮੰਗ ਕੀ ਕਰਦੇ ਹੋ ਕਿ ਸਰਕਾਰ ਤੋਂ, ਪ੍ਰਸ਼ਾਸਨ?
ਮੰਗ ਤਾਂ ਹੁਣ ਇਹੀ ਪ੍ਰਸ਼ਾਸਨ ਤੋਂ ਕਰਦਾ ਜੀ ਵੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਹਾਂਜੀ।
ਉਹਨਾਂ ਦਾ ਕੁੱਤਾ ਸੀ ਉਹ ਜਾਂ ਕਿੱਦਾਂ ਕੀ ਗੱਲ?
ਨਹੀਂ, ਅਵਾਰਾ ਘੁੰਮਦਾ ਸੀ।
ਅੱਛਾ, ਅਵਾਰਾ ਕੁੱਤਾ ਸੀ।
ਹਾਂਜੀ।
ਉਹਨਾਂ ਨੇ ਘਰ ਨਹੀਂ ਸੀ ਰੱਖਿਆ ਹੋਇਆ ਉਹ?
ਨਹੀਂ ਨਹੀਂ।
ਵੀ ਟਾਇਰ ਚੜ੍ਹ ਗਿਆ, ਇਹ ਫਿਰ ਵੀ ਰੁਕਿਆ ਨੇ, ਪਿਛਲੇ ਦੋ ਟਾਇਰ ਵੀ ਚੜ੍ਹਾਤੇ। ਇੰਨਾ ਸ਼ੁਕਰ ਹੈ ਮੇਰੀ ਭੈਣ ਦਾ ਰਗੜਾ ਨਹੀਂ ਪਿਆ ਹੈਗਾ, ਉਹ ਵੀ ਖਿੱਚ ਹੋ ਗਈ ਸੀ, ਵੈਨ ਦੇ ਵਿੱਚ ਵੱਜਣ ਲੱਗੀ ਸੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਅਕਸਰ ਅਸੀਂ ਦੇਖਦੇ ਹਾਂ ਕਿ ਆਵਾਰਾ ਪਸ਼ੂਆਂ ਦੇ ਨਾਲ ਕਈ ਤਰ੍ਹਾਂ ਦੇ ਹਾਦਸੇ ਹੁੰਦੇ ਨੇ। ਕਈ ਹਾਦਸਿਆਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਤੱਕ ਚਲੀਆਂ ਜਾਂਦੀਆਂ ਨੇ। ਅਜਿਹਾ ਹੀ ਇੱਕ ਮਾਮਲਾ ਅੱਜ ਸਵੇਰੇ ਮਾਛੀਵਾੜਾ ਸਾਹਿਬ ਦੇ ਨੇੜੇ ਪੈਂਦੇ ਪਿੰਡ ਭੋਰਲਾ ਦੇ ਕੋਲ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਵਿਅਕਤੀ ਜੋ ਕਿ ਇੱਕ ਨਿੱਜੀ ਸਕੂਲ ਦੀ ਵੈਨ ਚਲਾਉਂਦਾ ਸੀਗਾ, ਡਰਾਈਵਰੀ ਕਰਦਾ ਸੀ, ਉਹ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਵੈਨ ਦੇ ਵਿੱਚ ਲੈ ਕੇ ਜਾ ਰਿਹਾ ਸੀ। ਜਿਸ ਤਰ੍ਹਾਂ ਹੀ ਸਕੂਲ ਦੇ ਲਈ ਬੱਚਿਆਂ ਨੂੰ ਲੈਣ ਜਾਂਦੇ ਨੇ ਘਰਾਂ ਦੇ ਵਿੱਚ, ਤਕਰੀਬਨ ਸਵੇਰ ਦਾ ਸਮਾਂ ਹੁੰਦਾ ਜਦੋਂ ਉਹ ਪਿੰਡ ਦੇ ਵਿੱਚ ਪਹੁੰਚਦੇ ਨੇ ਕਿਸੇ ਦੇ ਵਿੱਚ, ਤਾਂ ਉੱਥੇ ਇੱਕ ਕੁੱਤਾ ਜਿਹੜਾ ਹੈ ਉਹਨਾਂ ਦੀ ਵੈਨ ਦੇ ਹੇਠਾਂ ਆ ਜਾਂਦਾ ਹੈ। ਇਹ ਨਹੀਂ ਕਿਹਾ ਜਾ ਸਕਦਾ ਕਿ ਉਸ ਕੁੱਤੇ ਦੀ ਮੌਤ ਹੋ ਜਾਂਦੀ ਹੈ ਜਾਂ ਉਹ ਬਚ ਜਾਂਦਾ ਹੈ, ਇਹ ਬਾਅਦ ਦੀਆਂ ਗੱਲਾਂ ਨੇ, ਪਰਿਵਾਰ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਉਹ ਥੱਲੇ ਆ ਜਾਂਦਾ। ਜਿਸ ਤਰ੍ਹਾਂ ਹੀ ਉਹ ਕੁੱਤਾ ਥੱਲੇ ਆਂਦਾ ਬੱਸ ਦੇ, ਤਾਂ ਉਸ ਤੋਂ ਬਾਅਦ ਉਸ ਬੱਸ ਨੂੰ ਘੇਰਾ ਪਾ ਲਿੱਤਾ ਜਾਂਦਾ ਹੈ। ਦੋ ਤਿੰਨ ਨੌਜਵਾਨ ਬਾਈਕ ਦੇ ਉੱਤੇ ਆਉਂਦੇ ਨੇ, ਬੱਸ ਨੂੰ ਆ ਕੇ ਡੰਡੇ ਤੱਕ ਮਾਰਦੇ ਨੇ ਤੇ ਉਸ ਬਜ਼ੁਰਗ ਨੂੰ ਅਗਲੇ ਪਿੰਡ ਦੇ ਵਿੱਚ ਜਾ ਕੇ ਨੀਚੇ ਉਤਾਰ ਲਿੱਤਾ ਜਾਂਦਾ। ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਤਿੰਨ ਨੌਜਵਾਨ ਉਸ ਬਜ਼ੁਰਗ ਨੂੰ ਉਸ ਦੀ ਮਾਰਕੁੱਟ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਦੀ ਦਸਤਾਰ ਤੱਕ ਉਤਾਰ ਦਿੱਤੀ ਜਾਂਦੀ ਹੈ। ਕੰਡਕਟਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ, ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਕਾਫੀ ਡੂੰਘੀਆਂ ਉਹਨਾਂ ਦੇ ਸੱਟਾਂ ਲੱਗਦੀਆਂ ਨੇ, ਜਿਸ ਤੋਂ ਬਾਅਦ ਇਹ ਪਰਿਵਾਰ ਦਾ ਕਹਿਣਾ ਹੈ ਕਿ ਸੱਟਾਂ ਵੀ ਮਾਰਦੇ ਨੇ, ਕਿਡਨੈਪ ਕਰ ਲਿੱਤਾ ਜਾਂਦਾ ਇੱਕ ਕਿਸਮ ਦਾ, ਮਾਰਕੁੱਟ ਕਰਦੇ ਨੇ, ਉਸ ਤੋਂ ਬਾਅਦ ਪਿੰਡ ਦੇ ਵਿੱਚ ਲਿਜਾ ਕੇ ਕੁੱਟਿਆ ਜਾਂਦਾ ਕਿਸੇ ਜਗ੍ਹਾ ਦੇ ਉੱਤੇ। ਕਿਸੇ ਦੇ CCTV ਕੈਮਰੇ ਦੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਮਾਰਕੁੱਟ ਕਰਦੇ ਤੇ ਗਾਲਾਂ ਕੱਢਦੇ ਉਹ ਜਿਹੜੇ ਨੌਜਵਾਨ ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦਾ ਹੋ ਸਕਦਾ ਉਹ ਕੁੱਤਾ ਹੋਵੇ ਜਾਂ ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਉਹ ਨਜ਼ਰ ਆ ਰਹੇ ਹੋਏ ਨੇ। ਕੀ ਸਾਰਾ ਮਾਮਲਾ ਹੋਇਆ, ਕੀ ਘਟਨਾ ਵਾਪਰਦੀ ਹੈ, ਕਿੰਨੇ ਵਜੇ ਦੀ ਘਟਨਾ ਹੈ, ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਕੰਡਕਟਰ ਜਿਹੜਾ ਉਸ ਸਮੇਂ ਬੱਸ ਦਾ ਕੰਡਕਟਰ ਨਾਲ ਸੀ, ਉਸ ਦੇ ਨਾਲ ਗੱਲਬਾਤ ਕਰਾਂਗੇ, ਜਾਣਨਾ ਉਹਨਾਂ ਤੋਂ ਹੀ ਜਾਣਾਂਗੇ ਸਾਰਾ ਮਾਮਲਾ ਕੀ ਹੈ, ਕੀ ਗੱਲਬਾਤ ਹੁੰਦੀ ਹੈ। ਤੁਹਾਡਾ ਨਾਮ ਕੀ ਹੈ, ਕਿਹੜਾ ਪਿੰਡ ਹੈ ਜੀ?
ਚਰਨਜੀਤ ਸਿੰਘ ਹੈ ਜੀ ਨਾਮ ਮੇਰਾ, ਪਿੰਡ ਭੌਰਲਾ ਬੇਟਾ ਜੀ।
ਕੀ ਗੱਲਬਾਤ ਹੁੰਦੀ ਹੈ ਜਿਨ੍ਹਾਂ ਦੇ ਨਾਲ ਉਹ ਹਾਦਸਾ ਹੋਇਆ ਹੈ, ਕੀ ਨਾਮ ਹੈ ਉਹਨਾਂ ਦਾ ਤੇ ਕੀ ਸਾਰੀ ਗੱਲਬਾਤ ਹੁੰਦੀ ਹੈ, ਤੁਹਾਡੇ ਕੀ ਲੱਗਦੇ?
ਮੇਰੇ ਬ੍ਰਦਰ ਨੇ ਜੀ, ਨਾਂ ਉਹਨਾਂ ਦਾ ਦਦਾਰ ਸਿੰਘ ਆ ਜੀ। ਘਰੋਂ ਉਹ ਸਕੂਲ ਦੀ ਵੈਨ ਲੈ ਕੇ ਗਏ ਜੀ, ਸਕੂਲ ਦੀ ਬੱਸ ਚਲਾਉਂਦੇ ਆ ਜੀ। ਘਰੋਂ ਚਲੇ ਗਏ ਜੀ ਬੱਸ ਲੈ ਕੇ ਜੀ। ਜਵਾਕ ਸਾਡੇ ਪਿੰਡ ਦੇ ਵੀ ਜਾਂਦੇ ਜੀ ਇੱਕ ਦੋ ਕੁ, ਉਹ ਵਿੱਚ ਬੈਠੇ ਆ ਜੀ। ਬੱਸ ਕੱਚੇ ਫਾਟਕ ਤੋਂ ਲੰਘਦੀ ਜੀ, ਉੱਥੇ ਕੋਈ ਕੁੱਤਾ ਆ ਜਾਂਦਾ ਜੀ ਅੱਗੇ। ਉਹਨੂੰ ਬਚਾਉਣ ਲੱਗੇ ਜੀ ਇਹਨਾਂ ਨੇ ਬੱਸ ਵੀ ਘੁਮਾਈ ਆ ਜੀ, ਪਰ ਉਹ ਕੁੱਤਾ ਰੱਬ ਜਾਣੇ ਮਰ ਗਿਆ ਜੀ, ਇੱਕ ਬਚ ਗਿਆ, ਅਸੀਂ ਨਹੀਂ ਦੇਖਿਆ ਜੀ। ਤੇ ਉਹ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਜੀ ਵੀ ਇਹਦੇ ਮਗਰ ਬੱਸ ਲਾ, ਮਗਰ ਮੋਟਰਸਾਈਕਲ ਲਾ ਕੇ ਇਹਨਾਂ ਦੀ ਬੱਸ ਜਿੱਥੋਂ ਗਾਹਾਂ ਅੱਗੇ ਜਵਾਕ ਹੋਰ ਚੜਾਉਣੇ ਤੋਂ ਇੱਥੇ ਤੱਕ ਘੇਰ ਕੇ ਜੀ ਬੱਸ ਚੋਂ ਕੱਢ ਕੇ ਇਹਨਾਂ ਨਾਲ ਕੁੱਟਮਾਰ ਕੀਤੀ ਜੀ। ਕੁੱਟਿਆ ਜੀ ਬਹੁਤ, ਕੰਡਕਟਰ ਨੂੰ ਵੀ ਕੁੱਟਿਆ ਜੀ ਇਹਨਾਂ ਨੇ। ਤੇ ਉਹ ਕਹਿੰਦੇ ਇੱਕ ਬੱਚੇ ਦੇ ਵੀ ਲੱਗੀ ਹੈ ਜੀ ਬਾਂਹ ਤੇ, ਉਹ ਵੀ ਲੈ ਕੇ ਆਉਣਾ ਜੀ ਉਹਨਾਂ ਨੇ ਉਰੇ। ਤੇ ਉੱਥੋਂ ਉਹਨਾਂ ਨੇ ਜੀ ਚੱਕ ਕੇ ਲਿਆ ਕੇ ਜੀ ਘਰਾਂ ਲਿਆਂਦਾ ਜੀ, ਮਤਲਬ ਇੱਕ ਦਾ ਕਿਡਨੈਪ ਕਰ ਲਿਆ ਜੀ, ਘਰਾਂ ਲਿਆ ਕੇ ਕੁੱਟਿਆ ਜੀ ਫਿਰ।
ਇਹ ਕਦੋਂ ਦੀ ਘਟਨਾ, ਕਦੋਂ ਦੀ ਹੈਗੀ ਹੈ?
ਇਹ 7 ਵਜੇ ਦੇ ਕਰੀਬ ਦੀ ਆ ਜੀ, 6:40 ਘਰੋਂ ਨਿਕਲਦੇ ਆ ਜੀ।
ਅੱਜ ਸਵੇਰ ਦੀ? ਠੀਕ ਹੈ ਜੀ।
ਹਾਂਜੀ, 7 ਵਜੇ ਦੇ ਕਰੀਬ ਦੀ ਆ ਜੀ।
ਬੱਚੇ ਸਕੂਲ ਦੇ ਵੈਨ ਦੇ ਵਿੱਚ ਹੀ ਸੀਗੇ ਸਾਰੇ ਬੱਚੇ ਜਿਨ੍ਹਾਂ ਨੂੰ ਲੈ ਕੇ ਜਾ ਰਹੇ ਸੀ ਸਕੂਲ?
ਹਾਂਜੀ, ਹਾਂ, ਦੋ ਕੁ ਬੱਚੇ ਤੇ ਜੀ ਵਿੱਚ ਤਾਂ।
ਦੋ ਤਿੰਨ ਬੱਚੇ ਸੀਗੇ, ਬਾਕੀ ਹਜੇ ਅੱਗੇ ਤੋਂ ਸੀ ਚੱਕਣੇ।
ਹਾਂਜੀ, ਅੱਗੇ ਤੋਂ ਅੱਗੇ ਹੋਰ ਚੜਾਏ ਹੋਣੇ ਆ ਜੀ, ਉਹ ਹੁਣ ਪਤਾ ਨਹੀਂ ਕਿੱਥੋਂ ਕਿੱਥੋਂ ਚੜ੍ਹਦੇ ਆ ਜੀ।
ਹਾਂ।
ਤੇ ਉੱਥੋਂ ਲਿਆ ਕੇ ਜੀ ਫਿਰ ਇਹਨਾਂ ਨੇ ਘਰਾਂ ਕੁੱਟਿਆ ਜੀ, ਤੇ ਨਾਲੇ ਪੱਗ ਵੀ ਖੋਲੀ ਆ ਜੀ ਇਹਦੀ, ਤੇ ਵਾਲਾਂ ਤੋਂ ਫੜ ਫੜ ਕੇ ਥੱਲੇ ਮਾਰਿਆ ਜੀ। ਉਹ ਬਚਾਅ ਦੇ ਵਿੱਚ ਉਹਨਾਂ ਦੀ ਬਾਂਹ ਵੀ ਟੁੱਟੀ ਹੋਈ ਆ ਜੀ। ਤੇ ਉਦੋਂ ਬਾਅਦ ਜੀ ਫਿਰ ਤਾਂ ਅਸੀਂ ਜਦ ਅਸੀਂ ਪਹੁੰਚੇ ਜੀ, ਉਦੋਂ ਤਾਂ ਫਿਰ ਅਸੀਂ ਗਏ, ਜਾ ਕੇ ਕਿਸੇ ਹੋਰ ਨੇ ਛਡਾਇਆ ਜੀ, ਉਹਨਾਂ ਨੇ ਆਪਣੇ ਘਰਾਂ ਬਿਠਾਇਆ। ਉੱਥੋਂ ਅਸੀਂ ਲੈ ਕੇ ਫਿਰ ਹਸਪੀਟਲ ਆ ਗਏ ਜੀ।
ਉਹ ਬੰਦੇ ਕੌਣ ਨੇ ਜਿਨ੍ਹਾਂ ਨੇ ਮਾਰਕੁੱਟ ਕੀਤੀ ਹੈ, ਜਿਨ੍ਹਾਂ ਦਾ ਕੁੱਤਾ ਸੀ, ਉਹ ਕੌਣ ਹੈਗੇ?
ਮਾਰ ਕੁੱਟ ਕਰਨ ਵਾਲੇ ਜੀ ਇੱਕ ਤਾਂ ਜੀ ਲਵਪ੍ਰੀਤ ਸਿੰਘ ਆ ਜੀ, ਸਨ ਆਫ ਮੇਜਰ ਸਿੰਘ, ਤੇ ਇੱਕ ਸੌਰਵ ਰਾਣਾ ਜੀ, ਸਨ ਆਫ ਅਸ਼ੋਕ ਰਾਣਾ ਜੀ, ਤੇ ਇੱਕ ਭਈਆ ਜੀ ਮਨਪ੍ਰੀਤ। ਇਹ ਤਿੰਨੇ ਆ ਜੀ ਵੀਡੀਓ 'ਚ।
ਇਹ ਕਿਹੜੇ ਪਿੰਡ ਦੇ ਹੈਗੇ ਤਿੰਨੋਂ?
ਕੱਚੇ ਮਾਛੀਵਾੜੇ ਦੇ ਆ ਜੀ।
ਕੋਈ ਲਾਗ ਡਾਟ ਸੀਗੀ ਪਹਿਲਾਂ ਇਹਨਾਂ ਦੇ ਨਾਲ, ਕੋਈ ਕਦੇ ਗੱਲਬਾਤ ਤਾਂ ਨਹੀਂ?
ਨਹੀਂ ਜੀ, ਸਾਡੀ ਕੋਈ ਲਾਗ ਡਾਟ, ਇਹ ਤਾਂ ਲੜੇ ਨਹੀਂ ਜੀ ਕਦੇ ਕਿਸੇ ਨਾਲ, ਕੋਈ ਲਾਗ ਡਾਟ ਕੋਈ ਨਹੀਂ ਜੀ ਸਾਡੀ ਉਹਨਾਂ ਨਾਲ।
ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਫਿਰ, ਜਦੋਂ ਤੁਹਾਨੂੰ ਸੂਚਿਤ ਕੌਣ ਕਰਦਾ ਆ ਕਿ ਕੀ ਆਹ ਗੱਲ ਹੋ ਗਈ?
ਤਾਂ ਫੋਨ ਆਇਆ ਤਾ ਜੀ, ਇਹ ਵੀ ਪਤਾ ਨਹੀਂ ਵੀ ਹੈ ਕਿਹਦਾ ਤਾ ਜੀ।
ਅੱਛਾ ਜੀ, ਤੁਹਾਨੂੰ ਕਿਸੇ ਅਨਨੋਨ ਨੰਬਰ ਤੋਂ ਕਾਲ ਆਉਂਦੀ?
ਹਾਂਜੀ ਹਾਂਜੀ, ਫੋਨ ਆਇਆ ਜੀ ਬਸ ਵੀ ਏਦਾਂ ਏਦਾਂ ਗੱਲਬਾਤ ਹੋ ਗਈ ਵੀ ਤੁਸੀਂ ਆ ਜਾਓ।
ਤਾਂ ਹੁਣ ਹਾਲਤ ਕਿਸ ਤਰ੍ਹਾਂ ਦੀ ਹੈਗੀ ਆ ਉਹਨਾਂ ਦੀ, ਕਿੰਨੀਆਂ ਕੁ ਸੱਟਾਂ ਲੱਗੀਆਂ ਆ ਹੱਥ?
ਹਾਲ ਤਾਂ ਜੀ ਹੁਣ ਡਾਕਟਰ ਸਾਹਿਬ ਦੱਸਣਗੇ ਜੀ, ਬਾਂਹ ਤੇ ਸੱਟ ਆ ਜੀ, ਮਗਰ ਪਿੱਠ ਤੇ ਮਾਰੇ ਹੋਏ ਆ ਜੀ ਡੰਡੇ ਬਹੁਤ।
ਉਹ ਹੋਸ਼ ਦੇ ਵਿੱਚ ਹੈਗੇ ਨੇ ਵੈਸੇ, ਗੱਲਬਾਤ ਕਰਦੇ ਨੇ ਜਾਂ ਪਹਿਚਾਣਦੇ ਨੇ ਜਾਂ ਨਹੀਂ?
ਨਹੀਂ, ਹਲੇ ਤਾਂ ਨਹੀਂ ਜੀ, ਇੰਨੀ ਨਹੀਂ ਕਰਦੇ ਗੱਲਬਾਤ, ਘੱਟ ਕਰਦੇ ਜੀ।
ਹਾਂ, ਤੁਸੀਂ ਪੁਲਿਸ ਆਈ ਇੱਥੇ ਹਸਪਤਾਲ ਦੇ ਵਿੱਚ ਪਹੁੰਚੀ, ਪੁਲਿਸ ਪ੍ਰਸ਼ਾਸਨ ਪਹੁੰਚਿਆ ਤੁਹਾਡੀ ਬਿਆਨ ਲੈਣ ਲਈ?
ਨਹੀਂ ਆਉਣਾ ਜੀ ਉਹਨਾਂ ਨੇ, ਉਹ ਕਹਿੰਦੇ ਸਾਨੂੰ MLR ਬਣਾ ਕੇ ਭੇਜ ਦਿਓ ਜੀ, ਬਈ ਪਹਿਲਾਂ ਉਹ ਬਲੋਲਪੁਰ ਤੋਂ ਚੌਂਕੀ ਵਾਲੇ ਇੰਚਾਰਜ ਸਾਹਿਬ ਆਉਣਗੇ, ਉਹ ਬਿਆਨ ਲੈਣਗੇ ਜੀ, ਬਿਆਨ ਲੈ ਕੇ ਫਿਰ MLR ਬਣਾ ਕੇ ਉਹ ਥਾਣੇ ਭੇਜਣਗੇ ਜੀ, ਉਹ ਤੋਂ ਬਾਅਦ ਕਾਰਵਾਈ ਹੋਊਗੀ ਜੀ।
ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕਿਹਨਾਂ ਦੇ ਵੱਲੋਂ ਬਣਾਈ ਗਈ ਹੈ ਜਿਸ ਦੇ ਵਿੱਚ ਉਹ ਕੁੱਟਮਾਰ ਕੀਤੀ ਜਾ ਰਹੀ ਹੈ ਸਰਦਾਰ ਜੀ ਦੀ?
ਉਹ ਜਿੱਥੋਂ ਕੁੱਟਮਾਰ ਕਰੀ ਆ ਜੀ, ਸਾਹਮਣੇ ਕੈਮਰੇ ਲੱਗੇ ਹੋਏ ਘਰ ਵਿੱਚ ਉਹਨਾਂ ਦੇ, ਉਹਨਾਂ ਦਾ ਬੱਚਾ ਵੀ ਜਾਂਦਾ ਜੀ ਵਿੱਚ, ਤੇ ਉਹਨਾਂ ਦਾ ਕੈਮਰਾ ਕਢਾ ਕੇ ਫਿਰ ਵੀਡੀਓ ਕਢਾਈ ਆ ਜੀ।
ਹਾਂ। ਜਿਹੜੀ ਦਸਤਾਰ ਉਤਰੀ ਹੋਈ ਲੱਗ ਰਹੀ ਹੈ ਵਿੱਚ ਵੀਡੀਓ ਦੇ ਵਿੱਚ, ਉਹਨਾਂ ਦੇ ਵੱਲੋਂ ਹੀ ਉਤਾਰੀ ਗਈ ਹੈ ਜਿਨ੍ਹਾਂ ਨੇ ਕੁੱਟਿਆ?
ਹਾਂਜੀ, ਉਹਨਾਂ ਵੱਲੋਂ ਤਾਰੀ ਗਏ, ਕੁੱਟਮਾਰ ਕਰਦੇ ਉਹਨਾਂ ਨੇ ਤਾਰੀ ਆ ਜੀ। ਹਾਂਜੀ।
ਮੰਗ ਕੀ ਕਰਦੇ ਹੋ ਕਿ ਸਰਕਾਰ ਤੋਂ, ਪ੍ਰਸ਼ਾਸਨ?
ਮੰਗ ਤਾਂ ਹੁਣ ਇਹੀ ਪ੍ਰਸ਼ਾਸਨ ਤੋਂ ਕਰਦੇ ਆ ਵੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਜੀ, ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਕਿੰਨੇ ਕੁ ਸਮੇਂ ਤੋਂ ਡਰਾਈਵਰੀ ਦਾ ਕੰਮ ਕਰ ਰਹੇ ਸੀਗੇ ਤੇ ਕਿਹੜੇ ਸਕੂਲ ਦੀ ਵੈਨ ਚਲਾਉਂਦੇ?
ਡਰਾਈਵਰੀ ਤਾਂ ਜੀ ਸਮਝ ਲਓ ਵੀ ਇਹ 85 ਤੋਂ ਗਏ ਹੋਏ ਆ ਜੀ। ਪਹਿਲਾਂ ਛੋਟੀ ਗੱਡੀ ਚਲਾਉਂਦੇ ਸੀ ਦਿੱਲੀ, ਫਿਰ ਉਹ ਤੋਂ ਬਾਅਦ ਮੈਂ 91 ਦਾ ਟਰੱਕ ਤੇ ਗਿਆ ਹੋਇਆ ਜੀ, ਤੇ 2005 ਦੇ ਵਿੱਚ ਮੈਂ ਇਹਨੂੰ ਆਪਣੇ ਨਾਲ ਰੱਖਿਆ ਜੀ, ਟਰੱਕ ਸਿਖਾਇਆ ਜੀ।
ਹੂੰ ਹੂੰ
ਫਿਰ ਉਹ ਤੁਸੀਂ ਦੇਖ ਲਓ ਜੀ, 35 ਸਾਲ ਤਾਂ ਮੈਨੂੰ ਹੋ ਗਏ ਜੀ ਡਰਾਈਵਿੰਗ ਕਰਦੇ ਆ, ਤੇ ਇਹਨੂੰ ਤਾਂ ਵੱਧ ਹੋ ਗਏ ਜੀ, ਹੁਣ ਤਾਂ 40 42 ਸਾਲ, 45 ਹੋ ਗਏ ਜੀ ਡਰਾਈਵਿੰਗ ਕਰਦੇ ਕਰਦੇ।
ਹੂੰ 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 ਕਿਹੜੇ ਸਕੂਲ ਦੀ ਵੈਨ ਜਿਹੜੀ ਹੁਣ ਚਲਾਉਂਦੇ ਸੀਗੇ?
ਉਹ ਸੁਪੀਰੀਅਰ ਸਕੂਲ ਦੀ ਹੈ ਜੀ, ਸੈਫਰੋਨ ਤਾਂ ਜੀ ਪਹਿਲਾਂ ਨਾ, ਹੁਣ ਸੁਪੀਰੀਅਰ ਰੱਖਿਆ ਹੋਇਆ ਜੀ।
ਉਹਦੇ 'ਚ ਕਿੰਨਾ ਕੁ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ ਇਹਨਾਂ ਨੂੰ?
ਉਹਦੇ 'ਚ ਇਹਨਾਂ ਨੂੰ ਹੋ ਗਏ ਜੀ 6 ਮਹੀਨੇ ਦੇ ਆਸ-ਪਾਸ।
ਸਕੂਲ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਪ੍ਰਿੰਸੀਪਲ ਉਹਨਾਂ ਨਾਲ ਜਾਂ ਹੋਰ ਉਹਨਾਂ ਦੇ ਸਟਾਫ ਨਾਲ ਗੱਲਬਾਤ?
ਹਾਂਜੀ, ਪ੍ਰਿੰਸੀਪਲ ਸਾਹਿਬ ਨਾਲ ਅਸੀਂ ਗਏ ਤੇ ਜੀ, ਸਕੂਲ ਵਿੱਚ ਪ੍ਰਿੰਸੀਪਲ ਸਾਹਿਬ ਹੈ ਤੇ ਜੀ ਕਿਤੇ ਬਾਹਰ ਗਏ ਹੋਏ ਜੀ, ਉਹਨਾਂ ਨਾਲ ਗੱਲਬਾਤ ਹੋਈ ਹੈ ਜੀ ਬ੍ਰਦਰ ਦੀ। ਉਹ ਕਹਿੰਦਾ ਜੀ ਕੋਈ ਨਹੀਂ ਜੀ, ਆਪਣੇ ਵੱਲੋਂ ਕਾਰਵਾਈ ਕਰਾ।
ਵੀਰ, ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ?
ਮੇਰੇ ਗੁਰਪ੍ਰੀਤ ਸਿੰਘ ਸੈਫਨ, ਮੈਂ ਸੁਪੀਰੀਅਰ ਪਬਲਿਕ ਸਕੂਲ ਦੇ ਵਿੱਚ ਕਨੈਕਟਰ ਕਰਦਾ ਵੀਰੇ।
ਕੀ ਗੱਲਬਾਤ ਹੁੰਦੀ ਹੈ ਅੱਜ ਜਦੋਂ ਸਾਰਾ ਹਾਦਸਾ ਹੁੰਦਾ ਹੈ? ਗੱਲਬਾਤ ਮਾਮਲਾ ਕੀ ਹੋਇਆ ਸਾਰਾ?
ਮਾਮਲਾ ਤਾਂ ਸਾਰਾ ਇਹ ਹੋਇਆ, ਮੋਰੇ ਇੱਕ ਤਾਂ ਕੁੱਤਾ ਜਿਵੇਂ ਆਹ ਆਵਾਰਾ ਘੁੰਮਦਾ ਤਾ ਜੀ, ਬ੍ਰੇਕਾਂ ਤਾਂ ਡਰਾਈਵਰ ਨੇ ਬਰੋਬਰ ਮਾਰੀਆਂ ਜੀ ਵਿੱਚ ਜਵਾਕ ਤੇ, ਜੇ ਜ਼ਿਆਦਾ ਬ੍ਰੇਕ ਮਾਰਦੇ ਤਾਂ ਜਵਾਕਾਂ ਦੇ ਸੱਟ ਪੇਟ ਲੱਗਦੀ ਜੀ।
ਹੂੰ ਹੂੰ ਹੂੰ
ਤਾਂ 2 ਕਿਲੋਮੀਟਰ ਜਾ ਕੇ ਗਾਹਾਂ ਜੀ, ਉਹਨਾਂ ਨੇ ਨਾਲ ਲਾ ਕੇ ਵੈਨ ਦੇ ਨਾਲ ਮੋਟਰਸਾਈਕਲ ਤਾਂ ਸੋਟੀਆਂ ਮਾਰੀਆਂ ਜੀ। ਇੱਕ ਬੇਟੀ ਦੇ ਥੋੜ੍ਹੇ ਤੇ ਡੰਡਾ ਲੱਗਿਆ ਜੀ।
ਬੱਚੀ ਦੇ ਸਕੂਲ ਦੇ ਵਿੱਚ?
ਹਾਂ, ਬੱਚੀ ਦੇ, ਹਾਂਜੀ, 7ਵੀਂ ਕਲਾਸ ਹੈ ਜੀ।
ਹੂੰ ਹੂੰ
ਤੇ ਗਾਹਾਂ ਜਾ ਕੇ ਉਹਨਾਂ ਨੇ ਡਰਾਈਵਰ ਥੱਲੇ ਉਤਾਰ ਕੇ ਡਰਾਈਵਰ ਕੁੱਟਿਆ ਬਹੁਤ ਹੈ ਜੀ। ਤਾਂ ਥੋੜ੍ਹਾ ਫਿਰ ਖਾਸਾ ਕੁੱਟ ਕੇ ਜੀ, ਫਿਰ ਨਾਲ ਲੈ ਗਏ ਜੀ। ਨਾਲ ਲੈ ਜਾ ਕੇ ਤਾਂ ਫਿਰ ਕਹਿੰਦੇ ਗਾਹਾਂ ਜਾ ਕੇ ਫੇਰ ਕੁੱਟਾਂਗੇ ਜੀ। ਫਿਰ ਕਹਿੰਦੇ ਫਿਰ ਅਸੀਂ ਮਾਰੇ ਦੇਣਾ ਜੀ।
ਹੂੰ ਕੌਣ ਬੰਦੇ ਕੌਣ ਸੀਗੇ ਉਹ ਜਿਨ੍ਹਾਂ ਨੇ ਇਹ ਵਾਰਦਾਤ?
ਕੱਚੇ ਮਾਛੜ ਦੇ ਜੀ।
ਕੱਚੇ ਮਾਛੀਵਾੜੇ।
ਹਾਂਜੀ।
ਉਹਨਾਂ ਦਾ ਕੁੱਤਾ ਸੀ ਉਹ ਜਾਂ ਕਿੱਦਾਂ ਕੀ ਗੱਲਬਾਤ?
ਨਹੀਂ, ਅਵਾਰਾ ਘੁੰਮਦਾ ਤਾ ਜੀ।
ਅੱਛਾ, ਅਵਾਰਾ ਕੁੱਤਾ ਸੀ।
ਹਾਂਜੀ।
ਉਹਨਾਂ ਨੇ ਘਰ ਨਹੀਂ ਸੀ ਰੱਖਿਆ ਹੋਇਆ ਉਹ?
ਨਹੀਂ ਨਹੀਂ ਜੀ, ਅਵਾਰਾ ਘੁੰਮਦਾ ਸੀ।
ਹਾਂ। ਜਿੱਦਾਂ ਹੀ ਉਹ ਕੁੱਤਾ ਗੱਡੀ ਬੱਸ ਦੇ ਥੱਲੇ ਆਉਂਦਾ ਤਾਂ ਉਹ ਕੁੱਟਣ ਲੱਗ ਜਾਂਦੇ ਨੇ ਡਰਾਈਵਰ ਗਾਹਾਂ ਜਾ ਕੇ?
ਨਹੀਂ ਨਹੀਂ, ਗਾਹਾਂ ਜਾ ਕੇ 2 ਕਿਲੋਮੀਟਰ ਜੀ। ਹਾਂਜੀ, ਨਾਲ ਲਾ ਕੇ ਪਹਿਲਾਂ ਗੱਡੀ ਦੇ ਸ਼ੀਸ਼ਿਆਂ ਦੇ ਡੰਡੇ ਮਾਰਦੇ ਆ ਜੀ।
ਹੂੰ ਹੂੰ
ਗਾਹਾਂ ਜਾ ਕੇ ਜਿੱਥੇ ਅਸੀਂ ਜਵਾਕ ਚੜਾਉਂਦੇ ਆ, ਉੱਥੇ ਜਾ ਕੇ ਕੁੱਟਦੇ ਆ ਜੀ।
ਕਿੰਨੇ ਕ ਜਣੇ ਹੁੰਦੇ ਨੇ ਉਹ?
ਤਿੰਨ ਜਾਣੇ ਜੀ।
ਤਿੰਨ ਜਣੇ। ਉਹ ਬੱਸ ਜਦੋਂ ਬੱਸ ਦੇ ਵਿੱਚ ਹੁੰਦੇ ਨੇ ਡਰਾਈਵਰ ਸਾਹਿਬ ਆ ਕੇ ਤਾਰਦੇ ਨੇ ਵਿੱਚੋਂ ਬੱਸ ਦੇ ਵਿੱਚੋਂ ਜਾਂ ਕਿੱਦਾਂ?
ਇਹ ਬੱਸ ਦੇ ਵਿੱਚ ਪਹਿਲਾਂ ਬੱਸ ਦੇ ਵਿੱਚ ਕੁੱਟਦੇ ਆ ਜੀ, ਫਿਰ ਥੱਲੇ ਉਤਾਰ ਕੇ ਕੁੱਟਦੇ ਆ ਜੀ, ਫਿਰ ਨਾਲ ਲੈ ਕੇ ਜਾਂਦੇ ਆ ਜੀ।
ਹਾਂ। ਹੂੰ ਹੂੰ
ਫਿਰ ਕਹਿੰਦੇ ਗਾਹਾਂ ਜਾ ਕੇ ਅਸੀਂ ਫੇਰ ਕੁੱਟਾਂਗੇ ਜੀ। ਫਿਰ ਕਹਿੰਦੇ ਅਸੀਂ ਮਾਰੇ ਦੇਣਾ ਜੀ।
ਉਹ ਉਦੋਂ ਬੱਚੇ ਸੀਗੇ ਬੱਸ ਦੇ ਵਿੱਚ, ਵੈਨ ਦੇ ਵਿੱਚ ਸਕੂਲ ਦੇ?
ਹਾਂਜੀ ਹਾਂਜੀ, ਤਿੰਨ ਜੀ।
ਤਿੰਨ ਬੱਚੇ। ਤੁਹਾਨੂੰ ਵੀ ਕੋਈ ਕੁਝ ਕਿਹਾ ਉਹਨਾਂ ਨੇ ਨਾਲ ਜਾਂ ਕਿੱਦਾਂ?
ਹਾਂਜੀ, ਡੰਡਾ ਮਾਰਿਆ ਜੀ।
ਤੁਹਾਡੇ ਵੀ ਡੰਡਾ ਮਾਰਿਆ?
ਹਾਂਜੀ।
ਕਿੰਨੀ ਕੁ ਮਾਰ ਕੁੱਟ ਕਿੰਨੀ ਕੁ ਕੀਤੀ ਉਹਨਾਂ ਨੇ?
ਮਾਰ ਕੁੱਟ ਤਾਂ ਬਹੁਤ ਕੀਤੀ ਹੈ ਜੀ।
ਹੂੰ
ਬਾਂਹ 'ਤੇ ਸੱਟ ਵੱਜੀ ਹੈ ਜੀ।
ਸੱਚੀ ਡਾਂਗਾਂ ਮਾਰੀਆਂ ਜੀ।
ਕੋਈ ਹਥਿਆਰ ਵਗੈਰਾ ਵੀ ਸੀਗਾ ਉਹਨਾਂ ਦੇ ਕੋਲ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਡੰਡੇ ਹੀ ਤੇ ਜੀ।
ਕੋਈ ਲਾਗ ਡਾਟ ਸੀ ਪਹਿਲਾਂ ਵੀ ਕਦੇ ਇਹੋ ਜਿਹੀ ਗੱਲਬਾਤ ਹੋਈ ਆ ਕਦੇ?
ਨਹੀਂ ਨਹੀਂ, ਲਾਗ ਡਾਟ ਨਹੀਂ ਨਹੀਂ ਜੀ, 5 ਸਾਲ ਚ ਤਾਂ ਕੋਈ ਲਾਗ ਡਾਟ ਵੀ ਨਹੀਂ ਹੋਈ ਜੀ। ਨਹੀਂ ਨਹੀਂ।
ਹੁਣ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈਗੀ ਹੈ ਜਿਨ੍ਹਾਂ ਦੇ ਸੱਟਾਂ ਮਾਰੀਆਂ ਨੇ, ਉਹ ਕਿਵੇਂ ਠੀਕ ਨੇ ਜਾਂ ਕਿੱਦਾਂ?
ਉਹਨਾਂ ਨੂੰ ਆਈ ਇੱਦਾਂ ਹੀ ਪਏ ਆ ਜੀ ਇਹ ਤਾਂ।
ਪਹਿਚਾਣਦੇ ਨੇ ਜਾਂ ਨਹੀਂ ਪਹਿਚਾਣ ਰਹੇ ਕਿਸੇ ਨੂੰ?
ਮੈਂ ਸਰ ਦੇਖਿਆ ਤਾਂ ਹੈ ਨਹੀਂ ਜੀ ਇਹ।
ਤੁਸੀਂ ਫਿਰ ਉਸ ਤੋਂ ਬਾਅਦ ਕਿੱਥੇ ਗਏ ਜਦੋਂ ਉਹਨਾਂ ਨੂੰ ਉਹ ਲੈ ਗਏ ਕੁੱਟਣ ਦੇ ਲਈ ਸਾਈਡ ਤੇ ਲੈ ਗਏ, ਤੁਸੀਂ ਉਸ ਤੋਂ ਬਾਅਦ ਇਨਫੋਰਮ ਕੀਤਾ ਉਹਨਾਂ ਦੇ ਘਰੇ ਜਾਂ ਕਿੱਦਾਂ?
ਉਹਨਾਂ ਦੇ ਘਰ ਫੋਨ ਕੀਤਾ ਜੀ।
ਪੁਲਿਸ ਪ੍ਰਸ਼ਾਸਨ ਨੂੰ ਨਹੀਂ ਇਨਫੋਰਮੇਸ਼ਨ ਦਿੱਤੀ, ਸੂਚਿਤ ਕੀਤਾ ਗਿਆ ਉਦੋਂ ਮੌਕੇ ਤੇ ਤੁਸੀਂ?
ਨਹੀਂ ਸਰ, ਉੱਦਾਂ
ਤੇ ਜਿੱਦਾਂ ਉਹਨਾਂ ਦੇ ਕੋਲ ਤੁਸੀਂ ਜਿਵੇਂ ਪਹਿਲਾਂ ਗੱਲਬਾਤ ਕੀਤੀ, ਕੋਈ ਹਥਿਆਰ ਵਗੈਰਾ ਨਹੀਂ ਸੀਗਾ ਕੁਝ ਵੀ ਹੱਥ ਦੇ ਵਿੱਚ, ਡੰਡੇ ਹੀ ਸੀ ਜਾਂ ਇਕੱਲੇ ਕਿੱਦਾਂ?
ਨਹੀਂ ਨਹੀਂ ਸਰ, ਡੰਡੇ ਹੀ ਤੇ ਜੀ।
ਇਕੱਲੇ ਡੰਡੇ ਸੀ।
ਹਾਂਜੀ।
ਬੱਚਿਆਂ ਦੇ ਵੀ ਸੱਟਾਂ ਮਾਰੀਆਂ ਉਹਨਾਂ ਨੇ?
ਹਾਂਜੀ, ਇੱਕ ਲੜਕੀ ਦੇ 7ਵੀਂ ਕਲਾਸ ਦੀ ਹੈ ਜੀ।
ਉਹਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਹੈਗੀਆਂ?
ਉਹਦੇ ਸੋਟੀ ਮਾਰੀ ਹੈ ਜੀ ਬਾਂਹ ਤੇ।
ਬਾਂਹ ਦੇ ਉੱਤੇ।
ਹਾਂਜੀ।
ਉਹ ਠੀਕ ਹੈ ਵੈਸੇ ਜਾਂ ਉਹਦੇ ਵੀ ਕੋਈ ਜ਼ਿਆਦਾ ਲੱਗੀ ਹੈ ਕਿੱਦਾਂ?
ਨਹੀਂ ਨਹੀਂ, ਇੰਨੀ ਨਹੀਂ ਲੱਗੀ, ਜ਼ਿਆਦਾ ਨਹੀਂ ਤਾਂ ਬਾਂਹ ਤੇ ਸੋਜਾ ਆ ਗਿਆ ਜੀ।
ਰੋਜ਼ ਜਾਂਦੇ ਹੋ ਬੱਸ ਲੈ ਕੇ, ਅੱਗੇ ਵੀ ਜਾਂਦੇ ਹੋ?
ਹਾਂਜੀ, ਰੋਜ਼ ਹੀ।
ਅੱਗੇ ਨਹੀਂ ਕਦੇ, ਅੱਗੇ ਤਾਂ ਨਹੀਂ ਕਦੇ ਅਜਿਹੀ ਕੋਈ ਘਟਨਾ ਹੋਈ?
ਨਹੀਂ ਨਹੀਂ ਜੀ, ਕਦੇ ਵੀ ਨਹੀਂ ਹੋਈ ਜੀ।
ਬਈ ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਸੌਰਵ, ਕੱਚਾ ਮਾਛੀਵਾੜਾ।
ਕੀ ਗੱਲਬਾਤ ਹੁੰਦੀ ਹੈ ਅੱਜ ਸਵੇਰੇ ਜਿਹੜਾ ਇਹ ਘਟਨਾ ਹੋਈ ਹੈ, ਕੀ ਮਾਮਲਾ ਸੀ?
ਭਾਜੀ, ਸਵੇਰੇ ਉਹ ਇੱਕ ਘੰਟੇ ਡੇਢ ਘੰਟੇ ਪਹਿਲਾਂ ਮੇਰੀ ਸਿਸਟਰ ਕੁੱਤੀ ਘੁਮਾਉਣ ਜਾ ਰਹੀ ਸੀਗੀ, ਜਿਹੜੀ ਆਪਣੇ ਘਰ ਦੀ ਪਾਲੀ ਹੋਈ, ਅਤੇ ਇਹ ਵੈਨ ਆਈ ਪਿੱਛੇ ਤੋਂ। ਪਿੱਛੇ ਤੋਂ ਆ ਰਹੀ ਸੀਗੀ ਵੈਨ, ਬਹੁਤ ਰਫ਼ਤਾਰ ਨਾਲ ਆ ਰਹੀ ਸੀਗੀ। ਇੱਦਾਂ ਨਹੀਂ ਕਿ ਕੱਚੇ 'ਤੇ ਜਾ ਰਹੀ ਸੀਗੀ। ਮੇਰੀ ਭੈਣ ਨੇ ਸੰਗਲੀ ਪਾਈ ਹੋਈ ਕੁੱਤੀ ਨੂੰ, ਕੱਚੇ 'ਤੇ ਘੁਮਾ ਰਹੀ ਸੀਗੀ। ਇਹਨੇ ਕੁੱਤੀ ਦੇ ਉੱਪਰ ਟਾਇਰ ਚੜ੍ਹਾ ਤਾ। ਇਹਨੂੰ ਪਤਾ ਲੱਗ ਗਿਆ ਵੀ ਟਾਇਰ ਚੜ੍ਹ ਗਿਆ, ਇਹ ਫਿਰ ਵੀ ਰੁਕਿਆ ਨਹੀਂ, ਪਿਛਲੇ ਦੋ ਟਾਇਰ ਵੀ ਚੜ੍ਹਾ ਤੇ। ਇੰਨਾ ਸ਼ੁਕਰ ਹੈ ਮੇਰੀ ਭੈਣ ਦਾ ਰਗੜਾ ਨਹੀਂ ਪਿਆ ਹੈਗਾ, ਉਹ ਵੀ ਖਿੱਚ ਹੋ ਗਈ ਸੀ, ਵੈਨ ਦੇ ਵਿੱਚ ਵੱਜਣ ਲੱਗੀ ਸੀ। ਅਤੇ ਇਹ ਫਿਰ ਰੁਕਿਆ ਨਹੀਂ ਬੰਦਾ, ਇਹ ਭੱਜ ਲਿਆ, ਭੱਜ ਲਿਆ। ਜਦੋਂ ਇਹਨੂੰ ਰੋਕਿਆ, ਫਿਰ ਇਹ ਮੁੱਕਰਨ ਲੱਗ ਗਿਆ ਵੀ ਮੈਂ ਨਹੀਂ ਕਰਿਆ, ਮੈਂ ਨਹੀਂ ਕਰਿਆ। ਇਹਦੇ ਨਾਲ ਦਾ ਬੰਦਾ ਮੰਨ ਗਿਆ ਤਾ। ਅਤੇ ਜਾਨੂੰ ਇਹ ਗਾਲਾਂ ਗੂਲਾਂ ਕੱਢ ਕੇ ਇਹਨੇ ਪਿੱਛੋਂ ਰਾਡ ਕੱਢ ਕੇ ਵੀਰੇ ਸਿਰ 'ਤੇ ਮਾਰੀ।
ਤੁਹਾਡੇ ਕਿ ਗੁੜੀਆ ਦੇ?
ਹਾਂਜੀ। ਮੇਰੇ ਵੀਰੇ, ਗੁੜੀਆ ਤਾਂ ਪਿੱਛੇ ਰਹਿ ਗਈ ਸੀ ਵੀਰੇ, ਭੈਣ ਗੱਡੀ ਭਜਾ ਕੇ ਭੱਜ ਲਿਆ ਤਾ ਅੱਗੇ ਨੂੰ। ਅੱਗੇ ਰੋਕਣ ਗਏ ਤੇ ਇਹਨੂੰ ਅਸੀਂ, ਅੱਗੇ ਰੋਕਿਆ ਵੀ ਤੂੰ ਰੁਕ ਤਾਂ ਜਾ, ਵੀ ਗਲਤ ਦੇਖ ਤਾਂ ਲੈ ਵੀ ਤੂੰ ਕਿਆ ਕਰਕੇ ਆਇਆ। ਇਹ ਭੱਜ ਲਿਆ, ਫਿਰ ਉੱਥੇ ਇਹਨੇ ਰਾਡ ਕੱਢ ਕੇ ਸਿਰ 'ਚ ਮਾਰੀ। ਫਿਰ ਇਹ ਨੀਚੇ ਆਇਆ, ਲੋਕ ਲੋਕ ਇਕੱਠੇ ਹੋਏ ਉੱਥੇ ਵੀ।
ਇੱਕ ਮੈਨੂੰ ਇਹ ਦੱਸਿਓ, ਇਹ ਬੰਦਾ ਪਹਿਲਾਂ ਐਡਮਿਟ ਹੋ ਗਿਆ ਤੇ ਤੁਸੀਂ ਲੇਟ ਦਾਖਲ ਹੋਏ,
ਭਾਜੀ, ਕੁੱਤਾ ਆਪਣੇ ਬੱਚਿਆਂ ਵਰਗਾ, ਮੈਂ ਕੁੱਤੇ ਨੂੰ ਜੱਫੀਆਂ ਪਾਉਂਦਾ ਰਿਹਾ ਜੀ। ਪਹਿਲਾਂ ਮੈਂ ਕੁੱਤੇ ਨੂੰ ਆਪਣੇ ਨੂੰ ਆਪਣੇ ਘਰ ਤੱਕ ਪਹੁੰਚਾ ਕੇ ਆਇਆ ਜੀ।
ਕੁੱਤਾ ਬਚ ਗਿਆ?
ਕੁੱਤਾ ਨਹੀਂ ਬਚਿਆ ਜੀ, ਕੁੱਤਾ ਥਾਂ ਹੀ ਮਰ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਵੀਰੇ?
ਟਾਈਮ ਮੈਨੂੰ ਐਗਜੈਕਟ ਤੁਸੀਂ ਡੇਢ ਘੰਟਾ ਪਹਿਲਾਂ ਲਾ ਲਓ ਵੀਰੇ। ਹਾਂਜੀ।
ਤੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਡਰਾਈਵਰ ਨੂੰ ਦੀ ਕੁੱਟਮਾਰ ਕੀਤੀ ਜਾ ਰਹੀ ਹੈ, ਦਸਤਾਰ ਵਗੈਰਾ ਲਾਈ ਗਈ ਹੈ, ਉਹ ਤੁਹਾਡੇ ਵੱਲੋਂ ਲਾਈ ਗਈ ਹੈ ਕਿੱਦਾਂ?
ਦਸਤਾਰ ਨਹੀਂ ਵੀਰੇ, ਇਹ ਮਤਲਬ ਮੈਂ ਤੁਹਾਨੂੰ ਦੱਸਿਆ ਨਹੀਂ, ਜਦੋਂ ਨੀਚੇ ਉਤਰਿਆ ਫਿਰ ਜਿਹਨੇ ਮੇਰੇ ਸਿਰ 'ਚ ਮਾਰੀ, ਉਹ ਤੋਂ ਬਾਅਦ ਭਾਜੀ ਮਾੜੀ ਮੋਟੀ ਹੱਥਾ ਪਾਈ ਹੋਈ ਆ, ਪਰ ਇੱਦਾਂ ਕੋਈ ਸਪੈਸ਼ਲ ਦਸਤਾਰ ਨੂੰ ਕੋਈ ਹੱਥ ਨਹੀਂ ਪਾਇਆ ਜੀ।
ਤਾਂ ਉਹਨਾਂ ਦੇ ਵੱਲੋਂ ਵੀ ਤੁਹਾਡੇ ਤੇ ਹਮਲਾ ਕੀਤਾ ਗਿਆ ਕਿਸੇ ਚੀਜ਼ ਦੇ ਨਾਲ?
ਹਾਂਜੀ ਹਾਂਜੀ।
ਜਿਵੇਂ ਤੁਸੀਂ ਦੱਸਿਆ ਰਾਤ।
ਹਾਂਜੀ ਹਾਂਜੀ, ਸਿਰ 'ਚ ਇਹਨਾਂ ਨੇ ਬੈਠੇ ਬੈਠੇ ਨੇ ਰਾੜ ਮਾਰੀ, ਮੁੜ ਕੇ ਜਦੋਂ ਨੀਚੇ ਹੋਈ, ਨੀਚੇ ਉਤਰੇ, ਉਹ ਤੋਂ ਬਾਅਦ ਹੱਥਾਂ ਪਾਈ ਹੋਈ ਜੀ, ਜੋ ਵੀ ਉਹਨਾਂ ਨੂੰ।
ਤੁਸੀਂ ਕਿੰਨੇ ਜਣੇ ਸੀ?
ਉਹਨਾਂ ਨੇ ਦੋ ਹੋਰ ਬੰਦਿਆਂ ਦੇ ਵੀ ਨਾਂ ਲਏ ਆ।
ਉਹ ਤੁਹਾਡੇ ਨਾਲ ਸੀਗੇ ਉਦੋਂ ਜਦੋਂ
ਉਹ ਤੁਹਾਡੇ
ਨਹੀਂ ਨਹੀਂ, ਉਹ ਮੈਂ ਕਿਸੇ ਦੇ ਨਾਲ ਲਿਫਟ ਲੈ ਕੇ ਲੰਘਿਆ ਤਾਂ ਹਿਸਾਬ ਲਾ ਲਓ ਵੀ ਮਾੜਾ ਉੱਥੇ ਤੱਕ ਛੱਡ ਕੇ ਆਈ, ਉਹ ਵੈਨ ਵਾਲਾ ਕੁੱਤਾ ਚੜਾ ਗਿਆ।
ਤੇ ਉਹ ਉਹਨਾਂ ਨੇ ਕਿਡਨੈਪਿੰਗ ਦਾ ਵੀ ਦੋਸ਼ ਲਾਇਆ, ਕਹਿੰਦੇ ਸਾਨੂੰ ਸ਼ੇਰਪੁਰ ਬਸਤੀ ਤੋਂ ਵਾਪਸ ਇਹ ਚੱਕ ਕੇ ਲੈ ਕੇ ਆਏ ਆ ਕੱਚੇ ਮਾਛੀਵਾੜੇ।
ਨਹੀਂ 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 ਨਹੀਂ, ਮੈਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਬਸ ਇਹਨੂੰ ਉੱਥੇ ਹੀ ਰੋਕਿਆ ਸੀਗਾ ਵੀ ਤੂੰ ਦੇਖ ਪਿੱਛੇ ਕੁੱਤਾ, ਵੀ ਕੁੱਤਾ ਤੂੰ ਕਰਕੇ ਆ ਗਿਆ, ਵੀ ਤੈਨੂੰ ਕੁਛ ਪਤਾ ਨਹੀਂ, ਬਸ।
ਹਾਂਜੀ, ਇੱਕ ਮੇਰੇ ਸਾਹਮਣੇ ਵੀਡੀਓ ਆਈ ਹੈ ਜੀ। ਉਹਦੇ ਵਿੱਚ ਇੱਕ ਬਜ਼ੁਰਗ ਨੂੰ ਇੱਕ ਨੌਜਵਾਨ ਮੁੰਡਾ ਹੈਗਾ, ਉਹ ਕੁੱਟਮਾਰ ਕਰ ਰਿਹਾ ਤੇ ਇਹਦੇ ਵਿੱਚ ਇੱਕ ਫੋਨ ਇੱਕ ਕਾਲ ਮਸੂਲ ਹੋਈ ਸੀ ਮੈਨੂੰ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਤੇ ਉਹ ਮੈਂ ਦੇਖੀ ਆ ਤੇ ਬਜ਼ੁਰਗ ਦਾ ਜੋ ਵੀ ਆਪਾਂ ਬਿਆਨ ਲਿਖਾਂਗੇ, ਜੋ ਵੀ ਬਣਦੀ ਹੋਊਗੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਸਰ, ਦੂਜੇ ਪਾਸੇ ਵੀ ਇੱਕ ਮੁੰਡਾ ਦਾਖਲ ਹੋਇਆ, ਦੂਜੀ ਪਾਰਟੀ ਦਾ ਵੀ ਮੁੰਡਾ ਦਾਖਲ ਹੋਇਆ, ਲੇਟ ਹੋਇਆ ਪਰ ਹਸਪੀਟਲ ਦੇ ਵਿੱਚ। ਉਹਨਾਂ ਦਾ ਕਹਿਣਾ ਕਿ ਬਜ਼ੁਰਗ ਨੇ ਸਾਡਾ ਕੁੱਤਾ ਮਾਰਿਆ ਤੇ ਮੇਰੇ ਤੇ ਰਾੜ ਨਾਲ ਹਮਲਾ ਵੀ ਕੀਤਾ, ਦੂਜੀ ਪਾਰਟੀ ਦਾ ਇਹ ਕਹਿਣਾ ਆ। ਤਾਂ ਕਿਸ ਤਰ੍ਹਾਂ ਤੁਸੀਂ ਕਾਰਵਾਈ?
ਇਹ ਜੀ ਦਦਾਰ ਸਿੰਘ ਨੇ, ਭੌਰਲਾ ਬੇਟ ਦੇ ਨੇ, ਪ੍ਰਾਈਵੇਟ ਸਕੂਲ ਦੇ ਵਿੱਚ ਵੈਨ ਚਲਾਉਂਦੇ ਨੇ। ਇਹ ਉੱਥੋਂ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੇ ਸੀਗੇ ਤੇ ਉਹ ਜਿਹੜਾ ਹੈਗਾ ਸੌਰਵ ਨਾਂ ਦਾ ਕੱਚਾ ਮਾਛੀਵਾੜੇ ਦਾ ਹੈਗਾ ਲੜਕਾ, ਉਹ ਕੁੱਤਾ ਘੁਮਾ ਰਿਹਾ ਸੀ। ਉੱਥੇ ਕੋਈ ਮਿਸਹੈਪਨਿੰਗ ਹੋ ਗਈ ਆ, ਪਰ ਇਹਦੀ ਹਜੇ ਕੋਈ ਸਾਡੇ ਸਾਹਮਣੇ ਨਹੀਂ ਆਈ। ਜਿਵੇਂ ਆਪਾਂ ਟਾਈਮ ਦੇਖ ਲਾਂਗੇ ਜੀ ਵੀ ਹਸਪੀਟਲ ਦੇ ਵਿੱਚ ਪਹਿਲਾਂ ਕੌਣ ਐਡਮਿਟ ਹੋਇਆ ਜਾਂ ਕੀ ਗੱਲਬਾਤ ਹੈਗੀ ਆ, ਉਹ ਅਸੀਂ ਕਰਾ ਦਾਂਗੇ ਜੀ। ਕੋਈ ਗੱਲ ਨਹੀਂ, ਜਿਵੇਂ ਵੀ ਹੋਇਆ ਡਿਸੀਜਨ ਵਧੀਆ ਕਰਾਂਗੇ ਜੀ।
ਤਾਂ ਬਿਲਕੁਲ ਜੀ, ਅਸੀਂ ਦੋਨਾਂ ਪਾਰਟੀਆਂ ਦਾ ਪੱਖ ਜਾਣਿਆ। ਦੋਨਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਐਲੀਗੇਸ਼ਨ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਗੱਡੀ ਭਜਾਈ ਗਈ ਹੈ ਸਾਡੇ ਕੁੱਤੇ ਨੂੰ ਗੱਡੀ ਥੱਲੇ ਦੇ ਕੇ, ਪਰ ਜਦ ਦੂਜੀ ਪਾਰਟੀ ਦਾ ਪੱਖ ਜਾਣਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮਾਰਕੁੱਟ ਕੀਤੀ ਹੈ, ਵੀਡੀਓ ਵੀ ਵਾਇਰਲ ਹੋਈ ਹੈ। ਜਦੋਂ ਇਸ ਸੰਬੰਧੀ ਥਾਣਾ ਮੁਖੀ ਹਰਵਿੰਦਰ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰਨਾ ਚਾਹੀ, ਉਹਨਾਂ ਨੇ ਦੱਸਿਆ ਕਿ ਬਿਲਕੁਲ ਮੈਂ ਵੀ ਉਹ ਵੀਡੀਓ ਜਿਹੜੀ ਵਾਇਰਲ ਹੋਈ ਹੈ ਦੇਖੀ ਹੈ, ਬਣਦੀ ਕਾਨੂੰਨੀ ਕਾਰਵਾਈ ਜਾਂਚ ਕਰਕੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਨਾਂ ਦੇ ਉੱਤੇ ਕੀਤੀ ਜਾਵੇਗੀ ਸਾਰੀ ਜਾਂਚ ਕਰਨ ਤੋਂ ਬਾਅਦ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।